ਆਹ ਕੀ ਚੀਜ਼ ਪਈ ਆ ਖਾਲਸਾ, ਦੱਸੋ ਯਾਰ, ਇਹ ਕੀ ਚੀਜ਼ ਆ? ਕਿਵੇਂ ਰੱਖੀਦਾ ਯਾਰ ਇਹ ਸਭ ਬਣਾ ਕੇ? ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਯਾਰ ਵੀ ਇਹ ਕੀ ਬਣਾਇਆ ਹੋਇਆ। ਇਹ ਚਰਸਤੇ ਦੇ ਵਿੱਚ ਕਰਿਆ ਪਿਆ ਯਾਰ, ਚਰਸਤਾ, ਚਰਸਤੇ ਦੇ ਵਿੱਚ ਆ ਕਰਿਆ ਪਿਆ। ਆ ਟੂਣਾ ਟਾਣਾ ਕਰਿਆ, ਪਤਾ ਨਹੀਂ ਗੁਰਪੁਰਬ ਨੂੰ ਯਾਰ, ਪਤਾ ਨਹੀਂ ਕੀ ਕਰਿਆ ਕਿਸੇ ਨੇ। ਆਹ ਚੌਂਕ ਦੇ ਵਿੱਚ ਲਿਆ ਕੇ ਧਰਤੇ ਚਾਰ ਦੀਵੇ ਤੇ ਇੱਕ ਵਿਚਾਲੇ ਲਾਤਾ ਲਾਲ ਸੀ, ਇਹ ਚੌਂਕ 'ਚ ਪਿਆ। ਸਾਰੇ ਇਹਦੇ ਪਾਸੇ ਦੀ ਲੰਘੀ ਜਾਣ ਯਾਰ। ਮੈਂ ਤਾਂ ਆਪ ਇਹਦੇ ਪਾਸੇ ਖੜ੍ਹ ਕੇ ਫਿਰ ਹਾਰ ਕੇ ਇਹਦੀ ਵੀਡੀਓ ਬਣਾਈ, ਦਿਖਾਉਂਦੇ ਆ ਸੰਗਤ ਨੂੰ ਵੀ ਇਹ ਕੀ ਚੀਜ਼ ਆ। ਕਿਉਂ ਯਾਰ ਲੋਕ ਹਜੇ ਵੀ ਨਹੀਂ ਹਟਦੇ, ਦੱਸਦੇ ਲਦਾ, ਹਜੇ ਵੀ ਲੋਕ ਵਹਿਮਾਂ ਭਰਮਾਂ 'ਚ ਪਏ ਹੋਏ ਆ, ਵਹਿਮਾਂ 'ਚੋਂ ਨਹੀਂ ਨਿਕਲਦੇ। ਦੱਸ ਆਹ ਦੀਵੇ ਜਗਾਉਣ ਵਾਲਾ, ਪਤਾ ਨਹੀਂ ਇਹ ਦੀਵੇ ਆ, ਪਤਾ ਨਹੀਂ ਕੀ ਬਣਾਇਆ ਵਾ, ਮੈਨੂੰ ਤਾਂ ਇਹਦੀ ਸਮਝ ਨਹੀਂ ਲੱਗਦੀ। ਇੱਕ ਲਾਲ ਜਿਹਾ ਵਾ ਵਿਚਾਲੇ ਧਰਤਾ, ਦੋ ਹਰ ਚਾਰ ਹਰੇ ਧਰਤੇ ਲੈ। ਇਹ ਪਤਾ ਨਹੀਂ ਕੀ ਬਣਾਇਆ ਯਾਰ, ਕਮਾਲ ਹੀ ਕਰਤੀ ਆ, ਤਾਂ ਸਮਝ ਨਹੀਂ ਲੱਗਦੀ। ਟੂਣਾ ਕਰਿਆ ਕਿਸੇ ਨੇ। ਆ ਵੀਰਵਾਰ ਵਾਲੇ ਦਿਨ ਦੀ ਗੱਲ ਆ ਯਾਰ। ਆ ਵੀਰਵਾਰ ਨੂੰ, ਜਿਹੜਾ ਹੁਣ ਵੀਰਵਾਰ ਲੰਘਿਆ ਵਾ, ਉਦੇ ਦੀ ਗੱਲ ਆ ਇਹ। ਆ ਚਰਸਤੇ ਦੇ ਵਿੱਚ ਆਹ ਕੁਛ ਕਰਿਆ ਵਾ। ਹੈਂ, ਹੱਦ ਹੀ ਹੋ ਗਈ ਯਾਰ, ਮੈਂ ਤਾਂ ਊਂ ਮੰਨ ਗਿਆ ਕਮਾਲ। ਕਿਉਂ ਚੰਨੇ? ਆਹ ਤਾਂ ਯਾਰ ਕਮਾਲ ਹੀ ਮੰਨ ਗਿਆ ਤਾਂ ਕਿਸੇ ਨੇ ਜਿਵੇਂ ਟੂਣਾ ਕਰਿਆ ਹੁੰਦਾ। ਹੈਂ, ਪਤਾ ਨਹੀਂ ਕੀ ਯਾਰ ਇਹ ਕਾਹਤੋਂ ਕਰਿਆ ਐ ਲੋਕ, ਮੈਨੂੰ ਸਮਝ ਹਜੇ ਵੀ ਯਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਆਪਣੇ ਗੁਰਪੁਰਬ ਤੇ ਤਾਂ ਹੀ ਮਨਾਉਂਦੇ ਹਾਂ ਆਪਾਂ ਵੀ ਉਹਨੇ ਸੱਚੇ ਪਾਤਸ਼ਾਹ ਨੇ ਹਨੇਰਾ ਦੂਰ ਕਰਕੇ ਚਾਨਣ ਕਰਿਆ ਸੀ, ਲੋਕਾਂ ਦੇ ਦਿਮਾਗਾਂ ਦੇ ਉੱਤੇ ਵੀ ਚਾਨਣ ਕਰਿਆ ਵੀ ਹਨੇਰੇ ਨਾਲ ਭਰੇ ਪਏ ਸੀ ਦਿਮਾਗ, ਵੀ ਤੁਸੀਂ ਐਂ ਨਾ ਕਰੋ ਯਾਰ, ਦੂਜਾ ਹੱਲ ਬਾਣੀ ਦੇ ਲੜ ਲੱਗੋ, ਛੱਡੋ ਆਹ ਪੰਡਤਾਂ ਪੁੰਡਤਾਂ ਦੇ ਖਹਿੜੇ। ਹਲੇ ਵੀ ਨਹੀਂ ਪੰਡਤਾਂ ਦੇ ਨਿਕਲਦੇ ਲੋਕ ਯਾਰ। ਮੈਂ ਤਾਂ ਊਂ ਕੰਮ ਨਹੀਂ ਫਿਰਦਾ ਯਾਰ, ਲੋਕਾਂ ਦੀ ਸਿਰਾ ਹੀ ਆ ਯਾਰ। ਲੈ ਦੱਸ ਵੀ ਆਹ ਟੂਣੇ ਕਰਕੇ ਕਿਤੇ ਤੁਹਾਡਾ ਯਾਰ ਕੁਛ ਮਿਲ ਜੂ ਤੁਹਾਨੂੰ? ਲੱਡੂ ਪਏ ਸੀ, ਲੱਡੂ ਕੁੱਤੇ ਕੱਤੇ ਖਾ ਗਏ। ਆ ਭੋਰ ਝਾਰ ਜੀ ਪਾਸੇ ਪਈ ਸੀਗੀ, ਉਹ ਲੈ ਗਏ ਕੁੱਤੇ ਚੱਕ ਕੇ। ਆਹ ਵੀ ਮੈਨੂੰ ਮਤਲਬ ਦੀਵੇ ਵੀ ਚਿੱਟੇ ਹੀ ਲੱਗਦੇ ਆ, ਤੇਲ ਤਾਂ ਹੈ ਨਹੀਂ ਇਹਨਾਂ ਦੇ ਵਿੱਚ, ਨਾ ਬੱਤੀ ਆ ਨਾ ਤੇਲ ਆ, ਖਾਲੀ ਪਏ ਆ। ਇਹ ਵੀ ਮੈਨੂੰ ਮੈਂ ਤਾਂ ਊਈਂ ਚੱਕ ਚੁੱਕ ਤੇ। ਕਿਉਂ ਜੈਲ ਹੈਂ? ਆ ਚਰਸਤੇ 'ਚ ਕਰੇ ਸੀ, ਜਿਹੜਾ ਆਪਣਾ ਗੇਟ ਨਹੀਂ ਬਾਬੇ ਦਾ, ਇੰਸਟਾਗ੍ਰਾਮ ਜਦੋਂ ਆਪਾਂ ਮੁੜਦੇ ਆ ਗੇਟ ਨੂੰ ਰਾਜਾ ਪੱਤੀ ਕੋਠਿਆਂ 'ਚ, ਉਹ ਚੌਂਕ ਦੇ ਵਿੱਚ ਪਏ ਸੀ ਕਰਿਆ।
ਹਾਂ, ਮੈਂ ਇੱਧਰ ਨੂੰ ਬਾਬੇ ਦੇ ਨੂੰ ਆਉਂਦਾ ਸੀ, ਮੈਨੂੰ ਆਉਂਦੇ ਤਾਂ ਖੜ੍ਹੇ ਸੀ ਕਈ ਜਾਣੇ ਤੇ ਫਿਰ ਮੈਂ ਬਣਾਇਆ ਆਹ। ਮੈਂ ਕਿਹਾ ਮੈਂ ਮੇਰੀ ਵੀਡੀਓ ਬਣਾਉਣਾ, ਠਹਿਰ ਜੋ ਯਾਰ, ਦਿਖਾਉਂਦੇ ਆ ਸੰਗਤ ਨੂੰ ਵੀ ਐਂ ਲੋਕ ਹਲੇ ਕਿਹੜਾ ਹਟਦੇ ਆ ਇਹਨਾਂ ਗੱਲਾਂ 'ਚੋਂ। ਨਹੀਂ ਹਟਦੇ ਯਾਰ ਇਹਨਾਂ ਗੱਲਾਂ, ਕਮਾਲ ਆ, ਆਪਾਂ ਤਾਂ ਮੰਨ ਗਏ। ਗੱਲ ਕਰੀ ਸੀਗੀ ਸੰਤਾਂ ਕੋਲੇ, ਗੱਲ ਕਰੀ ਸੀ, ਮੈਂ ਤਾਂ ਸੰਤਾਂ ਕੋਲੇ ਗਿਆ ਸੀ ਗੁਰਦੁਆਰੇ, ਸੰਤ ਕਹਿੰਦੇ ਉਹ ਜਥੇਦਾਰਾ ਇਹ ਨਹੀਂ ਪ੍ਰਧਾਨ, ਇਹਨਾਂ ਨੇ ਨਹੀਂ ਲੋਕਾਂ ਨੇ ਹਟਣਾ, ਜਿੰਨਾ ਮਰਜ਼ੀ ਮਹਾਰਾਜ ਨੇ ਕਿੰਨਾ ਇਹਨਾਂ ਦੇ ਨਾਲ ਯਾਰ ਮਗਜ ਖਪਾਈ ਕਰੀ ਆ ਆਪਣੇ ਪਬਲਿਕ ਨਾਲ, ਵੀ ਨਿਕਲਿਓ ਤੁਸੀਂ ਇਹਨਾਂ ਗੱਲਾਂ 'ਚੋਂ, ਕੀ ਲੈਣਾ ਯਾਰ ਤੁਸੀਂ ਟੂਣਿਆਂ ਟੱਪਿਆਂ 'ਚੋਂ, ਸਿੱਧੇ ਰਾਹ ਪਾਓ, ਬਾਣੀ ਪੜ੍ਹੋ, ਗੁਰੂ ਘਰ ਜਾਓ ਯਾਰ, ਚੰਗੇ ਕੰਮ ਕਰੋ, ਆਪਦੀ ਨੇਕ ਕਮਾਈ ਕਰੋ। ਮਹਾਰਾਜ ਨੇ ਤਾਂ ਇਸ ਪਾਸੇ ਆਪਾਂ ਨੂੰ ਲਾਇਆ, ਲੋਕ ਹਜੇ ਵੀ ਨਹੀਂ ਹਟਦੇ। ਕਿਸੇ ਦਾ ਖਰਾਬ ਕਰਕੇ ਯਾਰ ਥੋੜ੍ਹਾ ਕੁਛ ਮਿਲਦਾ ਹੁੰਦਾ। ਇਹ ਚੀਜ਼ ਆ, ਮੈਂ ਤਾਂ ਇਹ ਦੇਖ ਲਿਆ ਬਸ, ਕੁਛ ਨਹੀਂ ਯਾਰ ਇੱਥੇ, ਬਸ ਇਹੋ ਜਿਹੀਆਂ ਗੱਲਾਂ 'ਚ ਲੋਕ ਲੱਗੇ ਪਏ ਆ। ਹਾਂ, ਕਰੀ ਜਾਂਦੇ ਐਵੇਂ ਬਸ, ਕਿਤੇ ਟੂਣਾ ਕਰਤਾ, ਕਿਤੇ ਕੁਛ ਕਰਤਾ, ਕਿਤੇ ਕੁਛ ਕਰਤਾ। ਵਾਹ ਭਲਿਓ ਲੋਕੋ। ਸਿਰਾ ਹੀ ਕਰਤਾ। ਆਹ ਚੌਂਕ 'ਚ ਆ ਇੱਥੇ ਜਗਰਾਵਾਂ ਵਾਲੀ ਸੜਕ 'ਤੇ। ਕੇਰਾਂ ਇੱਥੇ ਜਿੰਦਾ ਪਿਆ ਸੀ, ਜਿੰਦੇ ਇੱਕ ਕਿ ਦੋ, ਦੋ ਜਿੰਦੇ ਪਏ ਸੀ, ਕਹਿੰਦੇ ਦੋ ਜਿੰਦੇ ਪਏ ਸੀ ਇੱਥੇ। ਜਿੰਦੇ ਲਾ ਕੇ ਛੱਡੇ ਵੀ ਲੋਕ ਲਾਇਆ ਵਾ ਸੀ ਘਰੇ, ਵੀ ਕਿਸੇ ਦੇ ਘਰ ਨੂੰ ਵੀ ਲੋਕ ਲੱਗ ਜੇ। ਇਹੋ ਜਿਹੇ ਕੰਮ ਕਰਦੇ ਆ ਲੋਕ। ਆਹ ਪੰਜ ਦੀਵੇ ਰੱਖੇ ਹੋਏ, ਚਾਰ ਹਰੇ ਕਰੇ ਪਏ, ਇੱਕ ਲਾਲ ਕਰਿਆ ਪਿਆ। ਬਈ ਲੈ ਦੱਸ। ਜਿੰਦੇ, ਅੱਛਾ, ਜਿੰਦੇ ਵੀ, ਜਿੰਦੇ ਆਖੇ ਜਿੰਦੇ ਪਏ ਸੀ ਇੱਕ ਦਿਨ। ਆ ਚੰਨੇ ਦੇਖ ਲੈ, ਇੱਥੇ ਟੂਣਾ ਕਰਦੇ ਉਹ ਲੋਕ। ਆਪਣੇ ਲੋਕ ਹਜੇ ਕਿਹੜਾ ਹਟਦੇ ਆ ਯਾਰ। ਹਾਂ, ਟੂਣਾ ਕਰਿਆ ਪਿਆ ਲੈ। ਤੇ ਹੋਰ ਕਮਾਲ ਹੀ ਕਰਤੀ ਆ ਤਾਂ ਲੋਕਾਂ ਨੇ ਯਾਰ, ਊਈਂ ਸਿਰਾ ਹੀ ਕਰਤਾ।